ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚੌਦਾਂ ਕੁੰਡੇ ਪਾਏ ਆ ਜੀ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਸੌਖਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਹਰੇਕ ਪ੍ਰੋਜੈਕਟ ਤੇ ਬਹੁਤ ਸੋਹਣਾ ਲੱਗਣ ਵਾਲਾ ਤੇ ਬਹੁਤ ਜਲਦੀ ਵੀ ਬਣਦਾ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਆਪਾਂ ਕੁੰਡੇ ਪਾਏ ਆ, ਉਲਟੀ ਸਿਲਾਈ ਬਣਾਉਣੀ ਆਪਾਂ ਹਾਲੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਇੱਕ ਕੁੰਡਾ ਤਾਰ ਲਿਆ, ਬਾਕੀ ਕੁੰਡੇ ਆਪਾਂ ਸਾਰੇ ਉਲਟੇ ਬਣਾ ਲੈਣੇ ਜੀ। ਇਹਨੂੰ ਆਪਾਂ ਇਸ ਤਰ੍ਹਾਂ ਨਾਲ ਲੈ ਲਵਾਂਗੇ, ਨਹੀਂ ਮੁੜ ਕੇ ਹੱਥਾਂ 'ਚ ਅੜੀ ਜਾਂਦਾ ਧਾਗਾ ਛੋਟਾ ਜਿਹਾ। ਤੇ ਆਪਾਂ ਇਸ ਤਰ੍ਹਾਂ ਕਰ ਦਿਆਂਗੇ ਇਹਨੂੰ ਜੀ। ਤੇ ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਹੁਣ ਜੀ ਆਪਾਂ ਪੂਰੀ ਸਿਲਾਈ ਬਣਾ ਲਈ ਉਲਟੀ। ਹੁਣ ਆਪਾਂ ਆ ਗਏ ਸਿੱਧੇ ਪਾਸੇ, ਪਾਂਹ ਵਾਲਾ ਕੁੰਡਾ ਤਾਰਾਂਗੇ। ਹੁਣ ਆਪਾਂ ਆਪਣੇ ਆ ਦੋ ਕੁੰਡੇ ਆ ਜਿਹੜੇ, ਇਹਨਾਂ ਨੂੰ ਲਵਾਂਗੇ ਦੋਵਾਂ ਨੂੰ ਇਕੱਠੇ ਸਿਲਾਈ 'ਚ ਤੇ ਸਿੱਧਾ ਬਣਾ ਲਵਾਂਗੇ ਦੋਵਾਂ ਦਾ ਇੱਕ। ਅੱਗੇ ਫਿਰ ਆਪਾਂ ਦੋ ਕੁੰਡੇ ਲਵਾਂਗੇ, ਫਿਰ ਦੋ ਕੁੰਡਿਆਂ ਦਾ ਇੱਕ। ਦੋ ਕੁੰਡਿਆਂ ਦਾ ਫਿਰ ਆਪਾਂ ਇੱਕ ਕਰਤਾ ਜੀ। ਜਿੰਨੇ ਵੀ ਆਪਣੇ ਕੋਲੇ ਕੁੰਡੇ ਸੀ, ਆਪਾਂ ਦੋਵਾਂ ਦਾ ਇੱਕ ਇੱਕ ਕੁੰਡਾ ਬਣਾ ਲਿਆ ਜੀ। ਤੇ ਆਹ ਕੁੰਡਾ ਆਪਾਂ ਬਣਾ ਲਵਾਂਗੇ ਸਿੱਧਾ ਜੀ। ਆਪਣੇ ਕੋਲੇ ਹੁਣ ਚੌਦਾਂ ਕੁੰਡੇ ਸੀਗੇ ਜੀ ਇੱਥੇ, ਚੌਦਾਂ 'ਚ ਰਹਿ ਗਏ ਦੋ, ਚਾਰ, ਛੇ ਤੇ ਅੱਠ ਕੁੰਡੇ ਰਹਿ ਗਏ ਜੀ। ਹੁਣ ਆਪਾਂ ਆਹ ਵਾਲਾ ਕੁੰਡਾ ਤਾਰਿਆ, ਧਾਗਾ ਪਿੱਛੇ ਕਰਾਂਗੇ, ਆਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਹੁਣ ਆਪਾਂ ਆਹ ਵਾਲਾ ਕੁੰਡਾ ਜਿਹੜਾ ਇਹਨੂੰ ਇਸ ਤਰ੍ਹਾਂ ਚੱਕਾਂਗੇ, ਸਲਾਈ ਤੇ ਲਵਾਂਗੇ, ਇਸ ਤਰ੍ਹਾਂ ਇਹਦਾ ਸਿੱਧਾ ਬਣਾ ਲਵਾਂਗੇ। ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਨੀਚੇ ਤੋਂ ਚੱਕਾਂਗੇ ਕੁੰਡਾ ਆਪਾਂ ਇਸ ਤਰ੍ਹਾਂ ਵੀ ਬਣਾ ਲਵਾਂਗੇ ਸਿੱਧਾ। ਫਿਰ ਆਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਉਲਟੀ ਸਾਈਡ ਤੋਂ ਇਹ ਜਾਣੀ ਕਿ ਆਪਾਂ ਸਾਰੀ ਸਿਲਾਈ ਸਿੱਧੀ ਬਣਾਉਣੀ ਹੈ ਜੀ। ਨੀਚੇ ਤੋਂ ਆਹ ਵਾਲਾ ਕੁੰਡਾ ਇਸ ਤਰ੍ਹਾਂ ਚੱਕ ਲੈਣਾ, ਇਹਨੂੰ ਵੀ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਲੈਣਾ।
ਅਤੇ ਜਿਹੜਾ ਕੁੰਡਾ ਆਪਾਂ ਬਣਾਇਆ ਸੀ ਉਹ ਵੀ ਆਪਾਂ ਸਿੱਧਾ ਬਣਾ ਲੈਣਾ। ਆਪਾਂ ਹੁਣ ਦੇਖਾਂਗੇ ਆਪਣੇ ਚੌਦਾਂ ਕੁੰਡੇ ਪੂਰੇ ਹੁੰਦੇ ਆ, ਦੋ, ਚਾਰ, ਛੇ, ਅੱਠ, ਦਸ, ਬਾਰਾਂ। ਅਤੇ ਹੁਣ ਆਪਾਂ ਆਹ ਵਾਲਾ ਕੁੰਡਾ ਇੱਥੋਂ ਚੱਕਾਂਗੇ ਜੀ। ਇਹ ਆਪਾਂ ਚਾਹੇ ਤਾਂ ਇੱਧਰੋਂ ਚੱਕ ਲਈਏ ਜਾਂ ਆਪਾਂ ਇੱਧਰੋਂ ਚੱਕ ਲਈਏ, ਦੋਨਾਂ ਸਾਈਡ ਤੋਂ ਆਪਾਂ ਨੂੰ ਕੁੰਡਾ ਚੱਕਣਾ ਹੁੰਦਾ। ਆਪਾਂ ਆਪਣੇ ਕੁੰਡੇ ਪੂਰੇ ਕਰਨੇ ਆ ਜੀ, ਚੌਦਾਂ ਕੁੰਡੇ। ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ ਕੁੰਡੇ ਹੋਏ ਜੀ। ਹੁਣ ਆਪਾਂ ਸਿਲਾਈ ਪੂਰੀ ਸਿੱਧੀ ਬਣਾਵਾਂਗੇ, ਇਹਦੇ 'ਤੇ ਆਪਾਂ ਕੁਛ ਵੀ ਨਹੀਂ ਕਰਨਾ, ਪੂਰੀ ਸਿਲਾਈ ਸਿੱਧੀ ਬਣਾਵਾਂਗੇ। ਅਤੇ ਬਹੁਤ ਸੌਖਾ, ਬਹੁਤ ਸੋਹਣਾ ਡਿਜਾਇਨ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹਾਂ ਆਪਾਂ। ਹੁਣ ਜਿਵੇਂ ਗਰਮੀਆਂ ਆ ਗਈਆਂ, ਅੱਗੇ ਆਪਾਂ ਹਲਕੇ ਹਲਕੇ ਡਿਜਾਇਨ ਪਾ ਕੇ ਅਤੇ ਸੋਹਣਾ ਕੋਟੀ ਸਵੈਟਰ ਬਣਾ ਸਕਦੇ ਹਾਂ। ਉਲਟੀ ਸਿਲਾਈ ਆ, ਇਹ ਆਪਾਂ ਪੂਰੀ ਉਲਟੀ ਬਣਾ ਲਵਾਂਗੇ। ਦੋ ਸਲਾਈਆਂ ਦਾ ਆਪਣਾ ਡਿਜਾਇਨ ਹੋ ਗਿਆ, ਦੋ ਸਲਾਈਆਂ ਆਪਾਂ ਪਲੇਨ ਕੱਢ ਲਈਆਂ ਅਤੇ ਆਪਾਂ ਬਣਾ ਲਈਆਂ ਜੀ, ਚਾਰ ਸਲਾਈਆਂ ਹੋ ਗਈਆਂ ਆਪਣੀਆਂ। ਇੱਕ ਡਿਜਾਇਨ ਬਣਿਆ ਜੀ ਆਪਣਾ। ਹੁਣ ਆਪਾਂ ਦੂਜੀ ਵਾਰ ਫਿਰ ਉਸੇ ਤਰ੍ਹਾਂ ਹੀ ਕਰਨਾ, ਇੱਕ ਕੁੰਡਾ ਤਾਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਫਿਰ ਦੋਵਾਂ ਦਾ ਇੱਕ ਬਣਾਵਾਂਗੇ। ਹੁਣ ਆਪਾਂ ਉਲਟੀ ਸਾਈਡ ਆ ਗਏ, ਇੱਕ ਕੁੰਡਾ ਤਾਰਾਂਗੇ, ਧਾਗਾ ਪਿੱਛੇ ਕਰਾਂਗੇ। ਆਹ ਦੇਖੋ ਜੀ, ਆਪਾਂ ਇੱਥੋਂ ਵੀ ਆਹ ਵੀ ਕੁੰਡਾ ਚੱਕ ਸਕਦੇ ਹਾਂ ਅਤੇ ਐਂਡ 'ਤੇ ਜਾ ਕੇ ਵੀ ਆਪਾਂ ਚੱਕ ਸਕਦੇ ਹਾਂ। ਅਤੇ ਆਪਾਂ ਆਹ ਕੁੰਡਾ ਸਿੱਧਾ ਬਣਾਵਾਂਗੇ, ਨੀਚੋਂ ਕੁੰਡਾ ਚੱਕ ਕੇ ਉਹ ਵੀ ਸਿੱਧਾ ਬਣਾ ਲਵਾਂਗੇ। ਉਲਟੀ ਸਾਈਡ ਤੋਂ ਆਪਾਂ ਇਹ ਪੂਰੀ ਸਿਲਾਈ ਸਿੱਧੀ ਬਣਾਉਣੀ ਹੈ। ਇੱਕ ਕੁੰਡਾ ਜਿਹੜਾ ਆਪਣਾ ਸਿਲਾਈ 'ਤੇ ਉਹ ਬਣਾ ਲੈਣਾ ਸਿੱਧਾ, ਇੱਕ ਆਪਾਂ ਆਹ ਵਾਲਾ ਚੱਕ ਲੈਣਾ।
ਇਹ ਆਪਣੀ ਦੂਜੀ ਸਿਲਾਈ ਆ। ਦੋ ਸਿਲਾਈਆਂ ਆਪਾਂ ਵਿੱਚ ਪਲੇਨ ਬਣਾਵਾਂਗੇ ਤਾਂ ਆਪਣੀਆਂ ਚਾਰ ਸਿਲਾਈਆਂ ਹੋ ਜਾਣਗੀਆਂ ਜੀ। ਆਪਾਂ ਦੋ ਸਿਲਾਈਆਂ ਪਲੇਨ ਬਣਾਉਣੇ ਆ, ਆਹ ਵਾਲੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਤਾਂ ਫਿਰ ਥੋੜ੍ਹਾ ਜਿਹਾ ਦਿਖਾਈ ਦੇਊਗਾ ਡਿਜਾਇਨ। ਜੇ ਤੁਸੀਂ ਜ਼ਰੂਰ ਟਰਾਈ ਕਰਿਓ। ਲਓ ਜੀ, ਆਪਾਂ ਦੋ ਡਿਜ਼ਾਈਨ ਬਣਾ ਲਿਆ। ਦੇਖੋ ਜੀ, ਇਸ ਤਰ੍ਹਾਂ ਬਰੀਕ ਬਰੀਕ ਡਿਜ਼ਾਈਨ ਬਣਦਾ। ਅਤੇ ਆਪਾਂ ਇਹ ਚਾਰ ਚਾਰ ਸਿਲਾਈਆਂ, ਆਪਾਂ ਅੱਠ ਸਿਲਾਈਆਂ ਪਾਈਆਂ, ਇਹ ਅੱਠ ਸਿਲਾਈਆਂ 'ਚ ਆਪਣੇ ਦੋ ਡਿਜ਼ਾਈਨ ਬਣ ਗਏ। ਤੇ ਆਪਾਂ ਥੋੜ੍ਹਾ ਜਿਹਾ ਬਣਿਆ ਹੋਰ ਦਿਖਾਉਂਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਬਣਦਾ। ਇਹੀ ਚਾਰ ਚਾਰ ਸਿਲਾਈਆਂ ਆਪਾਂ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਕੋਟੀ, ਸਵੈਟਰ, ਜੈਕਟ, ਸਵੈਟਰ 'ਚ ਤਾਂ ਖਾਸ ਕਰਕੇ ਬਹੁਤ ਸੋਹਣਾ ਲੱਗੂਗਾ ਜੀ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ subscribe. ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।